ਬੀਜੇਪੀ ਦੀ ਮੈਂ ਮੇਨ ਗੱਲ ਕਰਾਂ, ਜਿਹੜੀ ਬੀਜੇਪੀ ਲਗਾਤਾਰ ਜਿਹੜਾ ਕਿਸਾਨੀ ਤੇ ਵਾਰ ਕਰ ਰਹੀ ਹੈ, ਲਗਾਤਾਰ ਕਿਸਾਨੀ ਨੂੰ ਇਹ ਦਲੜਨ ਤੇ ਲੱਗੀ ਹੋਈ ਆ, ਕਿ ਅਜਿਹੀ ਸਰਕਾਰ ਤਾਂ ਇੱਕੋ ਹੀ ਹੱਲ ਹੈ, ਅਸੀਂ ਜੇ ਸੰਘਰਸ਼ ਇਹਦੇ ਨਾਲ ਕਰੀ ਜਾਵਾਂਗੇ ਤਾਂ ਇਹਨੇ ਆਪਦਾ ਜੋ ਰਵੱਈਆ ਬਦਲਣਾ ਨਹੀਂ ਹੈ। ਕਾਰਪੋਰੇਟ ਸਰਕਾਰ ਹੈ, ਮੈਂ ਕਹੂੰ ਇਹ ਸਰਕਾਰ ਮੋਦੀ ਨਹੀਂ ਚਲਾ ਰਿਹਾ, ਸਰਕਾਰ ਕਾਰਪੋਰੇਟ ਚਲਾ ਰਹੀ ਹੈ। ਪੰਜਾਬ ਸਰਕਾਰ ਵੀ ਕਿ ਜਿਸ ਤਰ੍ਹਾਂ ਲੋਕਾਂ ਨੇ ਜਿਸ ਤਹੀਏ ਦੇ ਨਾਲ, ਜਿਸ ਤਰੀਕੇ ਦੇ ਨਾਲ ਬਣਾਈ ਸੀ, ਉਹ ਕੋਈ ਵਧੀਆ ਉਹ ਉਹਦੇ ਉੱਤੇ ਕੋਈ ਰੋਲ ਅਦਾ ਨਹੀਂ ਕਰ ਸਕੀ। ਜੋ ਆਮ ਲੋਕ ਹੈ, ਗਰੀਬ ਲੋਕ ਹੈਗੇ, ਉਹ ਸੁਖਾਲੇ ਰਹਿਣੇ ਚਾਹੀਦੇ, ਜੋ ਉਹਨਾਂ ਦੇਸ਼ ਵਿੱਚ ਵਸਦੇ ਲੋਕ ਸੁਖਾਲੇ ਹੋਣੇ ਚਾਹੀਦੇ ਹਨ, ਨਾ ਕਿ ਸਾਨੂੰ ਸਾਡੇ ਵੱਡੀਆਂ ਮੂਰਤੀਆਂ ਬਣਾ ਕੇ। ਸੋ ਇਹ ਕਈ ਤਰ੍ਹਾਂ ਦੇ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਤਾਂ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੀ, ਤਾਂ ਬਿਗਲ ਵੱਜ ਚੁੱਕਿਆ ਹੈ। ਪੂਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਚੋਣ ਪ੍ਰਚਾਰ ਕਰਨ ਲਈ ਤਿਆਰ ਨੇ, ਉਹਨਾਂ ਜਲਦੀ ਹੀ ਜਿਹੜੇ ਚੋਣ ਮੈਨੀਫੈਸਟੋ ਵੀ ਜਿਹੜੇ ਜਾਰੀ ਕੀਤੇ ਜਾਣਗੇ। ਤੇ ਦੂਜੇ ਪਾਸੇ ਗੱਲ ਕਰੀਏ ਕਿਸਾਨਾਂ ਦੀ, ਤਾਂ ਕਿਸਾਨ ਵੀ ਉਹਨਾਂ ਦੇ ਸਾਹਮਣੇ ਵੱਡੇ ਸਵਾਲ ਕਰਨ ਲਈ ਖੜੇ ਹੋ ਗਏ ਨੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਉਹਨਾਂ ਦਾ ਚੱਲ ਰਿਹਾ, ਤਾਂ ਹਜੇ ਤੱਕ ਉਹਨਾਂ ਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਈ। ਤਾਂ ਗੱਲਬਾਤ ਕਰਾਂਗੇ ਆਪਾਂ ਐਸਕੇਐਮ ਗੈਰ ਰਾਜਨੀਤਿਕ ਪਾਰਟੀ ਦੇ ਆਗੂਆਂ ਦੇ ਨਾਲ ਤੇ ਐਸਕੇਐਮ ਦੇ ਆਗੂਆਂ ਦੇ ਨਾਲ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਐਸਕੇਐਮ ਦੇ ਆਗੂ ਨੇ ਬਿੰਦਰ ਗੋਲੇਵਾਲਾ, ਉਹਨਾਂ ਦੇ ਨਾਲ। ਗੋਲੇਵਾਲਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ ਹੈ।
ਬਿੰਦਰ ਜੀ, ਜਿਵੇਂ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆ ਗਈਆਂ, ਤਾਂ ਸਿਆਸੀ ਪਾਰਟੀਆਂ ਵੀ ਹੁਣ ਉਹਨਾਂ ਨੇ ਆਪੋ ਆਪਣੇ ਉਮੀਦਵਾਰ ਉਤਾਰ ਦੇਣੇ ਹੈ ਤੇ ਚੋਣ ਪ੍ਰਚਾਰ ਉਹਨਾਂ ਨੇ ਸ਼ੁਰੂ ਕਰ ਦੇਣਾ, ਤੇ ਤੁਹਾਡੇ ਵੱਲੋਂ ਕਿਸ ਤਰੀਕੇ ਦੀਆਂ ਤਿਆਰੀਆਂ?
ਦੇਖੋ, ਪਹਿਲੀ ਗੱਲ ਤਾਂ ਜਿਹੜੀਆਂ ਜਥੇਬੰਦੀਆਂ ਹੁੰਦੀਆਂ, ਇਹਨਾਂ ਦਾ ਕਿਸੇ ਦਾ ਵਿਰੋਧ ਕਰਨ ਜਾਂ ਕਿਸੇ ਦੇ ਨਾਲ ਚੱਲਣ ਦਾ ਸਾਡਾ ਕੋਈ ਤਹੀਆ ਨਹੀਂ ਹੁੰਦਾ। ਪਰ ਜਿਹੜੀਆਂ ਪਾਰਟੀਆਂ ਜਾਂ ਬੀਜੇਪੀ ਦੀ ਮੈਂ ਮੇਨ ਗੱਲ ਕਰਾਂ, ਜਿਹੜੀ ਬੀਜੇਪੀ ਲਗਾਤਾਰ ਜਿਹੜਾ ਕਿਸਾਨੀ ਤੇ ਵਾਰ ਕਰ ਰਹੀ ਹੈ, ਲਗਾਤਾਰ ਕਿਸਾਨੀ ਨੂੰ ਇਹ ਦਲੜਨ ਤੇ ਲੱਗੀ ਹੋਈ ਆ। ਪਿੱਛੇ ਇੱਕ ਸਾਲ ਦਾ ਸੰਘਰਸ਼ ਕੀਤਾ, ਹੁਣ ਫਿਰ ਸਾਡੇ ਕੁਝ ਸੱਜਣਾਂ ਦਾ ਸੰਘਰਸ਼ ਚੱਲ ਰਿਹਾ, ਕੋਈ ਗੱਲ ਨਹੀਂ ਸੁਣ ਰਹੀ, ਉਹਨਾਂ ਦੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹਨਾਂ ਤੇ ਟਰੈਕਟਰ ਤੋੜੇ ਜਾ ਰਹੇ ਹੈਗੇ ਆ। ਤਾਂ ਅਜਿਹੇ ਹਾਲਾਤ ਦੇ ਵਿੱਚ ਮੈਂ ਕਹੂੰ ਕਿ ਅਜਿਹੀ ਸਰਕਾਰ ਤਾਂ ਇੱਕੋ ਹੀ ਹੱਲ ਹੈ, ਅਸੀਂ ਜੇ ਸੰਘਰਸ਼ ਇਹਦੇ ਨਾਲ ਕਰੀ ਜਾਵਾਂਗੇ ਤਾਂ ਇਹਨੇ ਆਪਦਾ ਜੋ ਰਵੱਈਆ ਬਦਲਣਾ ਨਹੀਂ ਹੈ। ਤਾਂ ਇਹਦਾ ਵੀ ਅਸੀਂ ਜਿਹੜਾ ਹੁਣ ਸਮਾਂ ਆਇਆ ਇਲੈਕਸ਼ਨ ਦਾ, ਤਾਂ ਇਸ ਸਮੇਂ ਦੇ ਵਿੱਚ ਅਸੀਂ ਸਾਰੇ ਰਲ ਕੇ, ਸਾਰੇ ਦੇਸ਼ ਵਾਸੀ, ਇਕੱਲਾ ਪੰਜਾਬ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਸਮੁੱਚੇ ਦੇਸ਼ ਦੇ ਕਿਸਾਨਾਂ ਨੂੰ ਇਹ ਕਰਦਾ ਕਿ ਹੁਣ ਸਮਾਂ ਸਾਡੇ ਕੋਲ, ਸਾਡੇ ਹੱਥ ਦੇ ਵਿੱਚ ਸਮਾਂ ਹੈਗਾ, ਅਸੀਂ ਤਕੜੇ ਹੋ ਕੇ ਜਿਹੜਾ ਬੀਜੇਪੀ ਦਾ ਅਸੀਂ ਚਾਹੇ ਅਸੀਂ ਕਿਸੇ ਦਾ ਇਹ ਨਹੀਂ ਐਲਾਨ ਕਰਨਾ ਵੀ ਅਸੀਂ ਉਹਦੀ ਮਦਦ ਕਰੋ, ਦੂਸਰੀ ਮਦਦ ਕਰੋ, ਪਰ ਅਸੀਂ ਬੀਜੇਪੀ ਨੂੰ ਹਟਾਉਣ ਦਾ ਜਿਹੜਾ ਹੈਗਾ ਇੱਕੋ ਹੀ ਹੱਲ ਹੈਗਾ, ਕਿਉਂਕਿ ਜੋ ਅੱਜ ਦਾ ਇਹ ਮਲਕ ਭਾਗੋ ਬਣਿਆ ਬੈਠਾ ਹੈਗਾ ਹੈਗਾ ਮਲਕ ਭਾਗੋਆਂ ਦੇ ਨਾਲ ਇਹਦਾ ਯਾਰੀ ਹੈਗੀ ਇਹਨਾਂ ਦੀ, ਕਿਉਂਕਿ ਕਾਰਪੋਰੇਟ ਸਰਕਾਰ ਹੈ, ਮੈਂ ਕਹੂੰ ਇਹ ਸਰਕਾਰ ਮੋਦੀ ਨਹੀਂ ਚਲਾ ਰਿਹਾ, ਇਸ ਸਰਕਾਰ ਕਾਰਪੋਰੇਟ ਚਲਾ ਰਹੀ ਹੈ। ਤਾਂ ਕੁਝ ਕੁ ਲੋਕਾਂ ਨੂੰ, ਸਾਰੇ ਦੇਸ਼ ਨੂੰ ਜਿਹੜਾ ਇਹ ਸਰਕਾਰਾਂ ਜਿਹੜੀਆਂ ਹੈਗੀਆਂ ਇਹ ਵੇਚਣਾ ਚਾਹੁੰਦੀਆਂ ਹੈਗੀਆਂ। ਸੋ ਅਸੀਂ ਡਟ ਕੇ ਜਿਹੜਾ ਇਹਦਾ ਅਸੀਂ ਵਿਰੋਧ ਕਰਾਂਗੇ ਤਾਂ ਫੇਰ ਹੀ ਇਹਨੂੰ ਅਸੀਂ ਪਾਸੇ ਕਰਾਂਗੇ ਇਸ ਗੱਦੀ ਤੋਂ, ਇਹਨੂੰ ਸਰਕਾਰ ਤੋਂ ਪਾਸੇ ਕਰਾਂਗੇ, ਇੱਕ ਹੀ ਹੱਲ ਹੈਗਾ। ਤਾਂ ਜੋ ਉਹਦੇ ਨਾਲ ਜੇ ਅਸੀਂ ਇਹਦੇ ਨਾਲ ਕਰਦੇ, ਆਉਣ ਵਾਲੀਆਂ ਸਰਕਾਰਾਂ ਵੀ ਇਸ ਗੱਲ ਨੂੰ ਸਮਝਣਗੀਆਂ, ਉਹ ਵੀ ਇਸ ਗੱਲ ਦਾ ਡਰ ਮੰਨਣਗੀਆਂ, ਭੈ ਮੰਨਣਗੀਆਂ ਕਿ ਜੇ ਲੋਕ ਜੋ ਚਾਹੁੰਦੇ ਆ ਉਹੀ ਹੋਣਾ ਚਾਹੀਦਾ, ਅਦਰਵਾਈਜ਼ ਜੋ ਲੋਕਾਂ ਦੇ ਉਲਟ ਗੱਲ ਹੁੰਦੀ ਹੈ ਤਾਂ ਉਹ ਗਲਤ ਹੋ ਜਾਂਦਾ। ਮੈਂ ਕਿਸਾਨੀ ਦੇ ਨਾਲ ਨਾਲ ਇਕੱਲਾ ਕਿਸਾਨੀ ਦੇ ਨਾਲ ਹੀ ਇਹ ਵਿਰੋਧ ਤਾਂ ਨਹੀਂ ਕਰ ਰਹੇ। ਮੈਂ ਕਹੂੰ ਸਾਰੀ ਮਾਰਕੀਟ ਜਿਹੜੀ ਹੈਗੀ ਹੈ ਕਿ ਜੇ ਇਹ ਜਿਹੜੀ ਸਰਕਾਰ ਹੈ ਟੋਟਲੀ ਸਾਰੇ ਥੱਲੜੇ ਪੱਧਰ ਤੇ ਕੁਝ ਕੁ ਲੋਕਾਂ ਨੂੰ ਛੱਡ ਕੇ, ਕਾਰਪੋਰੇਟਰਾਂ ਨੂੰ ਛੱਡ ਕੇ ਸਾਰਿਆਂ ਦੇ ਉਲਟ ਹੈਗੀ ਹੈ। ਵੱਡੇ ਵੱਡੇ ਮਾਲ ਬਣ ਰਹੇ ਜਿਹੜੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਤਾਂ ਇਹ ਕੀ ਸਾਰੇ ਦੁਕਾਨਦਾਰੀ ਖਤਮ ਹੋ ਰਹੀ ਹੈ। ਉਹ 'ਚ ਕੋਈ ਵੀ ਚਾਹੇ ਕੋਈ ਕੱਪੜਾ ਵੇਚਣ ਵਾਲਾ, ਚਾਹੇ ਕੋਈ ਸੋਨਾ ਵੇਚਣ ਵਾਲਾ, ਚਾਹੇ ਕੋਈ ਪਰਚੂਨ ਸਮਾਨ ਸੌਦਾ ਵੇਚਣ ਵਾਲਾ, ਸਾਰੇ ਲੋਕ ਕਿਸਾਨੀ ਨਾਲ ਸਾਡੇ ਜੁੜੇ ਨੇ, ਸਾਰਿਆਂ ਨੂੰ ਮਾਰ ਦੇਵੇਗਾ ਜੇ ਦੁਬਾਰਾ ਫੇਰ ਆ ਗਿਆ ਇਹ ਮੋਦੀ ਤਾਂ ਇਹ ਸਾਰਿਆਂ ਨੂੰ ਖਤਮ ਕਰ ਦੇ। ਇਸ ਕਰਕੇ ਸਾਰੇ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਖਾਸ ਕਰਕੇ ਦੁਕਾਨਦਾਰਾਂ ਨੂੰ, ਥੱਲੇ ਪੱਧਰ ਜਿੰਨੇ ਲੋਕ ਅਸੀਂ ਥੱਲੇ ਆ, ਸਾਰਿਆਂ ਨੂੰ ਸਾਨੂੰ ਰਲ ਕੇ ਇੱਕ ਤਹੱਈਆ ਕਰ ਲੈਣਾ ਚਾਹੀਦਾ, ਇੱਕ ਕੰਪੇਨ ਕਰ ਲੈਣੀ ਚਾਹੀਦੀ ਹੈ, ਇੱਕ ਹਵਾ ਬਣਾ ਦੇਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਕਿ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਸੇ ਹੋ ਸਕੇ, ਤਾਂ ਜੋ ਆਉਣ ਵਾਲੀਆਂ ਸਰਕਾਰਾਂ ਇਸ ਤੇ ਕੁਝ ਵਿਚਾਰ ਕਰਕੇ ਚੰਗਾ ਸੋਚ ਸਕਣ।
ਜਿਵੇਂ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਨਾਮ ਲਿਆ, ਤਾਂ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਮਾਨ ਤੇ ਉਹਨਾਂ ਦੇ ਕਨਵੀਨਰ ਕੇਜਰੀਵਾਲ ਨੇ, ਉਹਨਾਂ ਨੇ ਵੀ ਕਿਹਾ ਸੀਗਾ ਕਿ ਜੇ ਕਰ ਸਾਡੀ ਸਰਕਾਰ ਆਉਂਦੀ ਹੈ ਪੰਜਾਬ ਦੇ ਵਿੱਚ ਤਾਂ ਅਸੀਂ ਬਾਈ ਦੇ ਕਰੀਬ ਜਿਹੜੀ ਫਸਲਾਂ ਤੇ MSP ਦੇਵਾਂਗੇ। ਸ਼ਾਇਦ ਤੁਹਾਨੂੰ ਇਹ ਸੁਣੀ ਹੋਵੇ ਗੱਲ।
ਬਹੁਤ ਕੁਝ ਹੋਇਆ, ਉਹਨਾਂ ਦੇ ਮੰਤਰੀਆਂ ਨੇ, ਉਹਨਾਂ ਦੀ ਮੰਤਰੀ ਕਹੀ, ਉਹਨੇ ਵੀ ਕਿਹਾ ਸੀ ਕਿ ਚੁਟਕੀ ਜਾ ਸਕਦੀ ਹੈ, ਬਹੁਤ ਕੁਝ ਕਿਹਾ ਹੈਗਾ। ਮੈਂ ਕਿਸੇ ਸਰਕਾਰ ਨੂੰ ਚੰਗਾ ਨਹੀਂ ਕਹਿੰਦਾ।
ਉਹਨਾਂ ਦੇ ਸਾਹਮਣੇ ਵੀ ਸਵਾਲ ਰੱਖੋਗੇ ਫਿਰ?
ਅਸੀਂ ਹਮੇਸ਼ਾ ਹੀ ਜਿਹੜੇ ਸਾਡੇ ਜਥੇਬੰਦੀਆਂ ਦੇ ਹਮੇਸ਼ਾ ਹੀ ਸਵਾਲ ਰਹਿੰਦੇ ਨੇ, ਕਿਉਂਕਿ ਜਿਹੜਾ ਵਧੀਆ ਕੋਈ ਪੰਜਾਬ ਸਰਕਾਰ ਵੀ ਕੋਈ ਜਿਸ ਤਰ੍ਹਾਂ ਲੋਕਾਂ ਨੇ ਜਿਸ ਤਹੀਏ ਦੇ ਨਾਲ ਜਿਸ ਤਰੀਕੇ ਦੇ ਨਾਲ ਬਣਾਈ ਸੀ, ਉਹ ਕੋਈ ਵਧੀਆ ਉਹ ਉਹਦੇ ਉੱਤੇ ਕੋਈ ਰੋਲ ਅਦਾ ਨਹੀਂ ਕਰ ਸਕੀ, ਕੋਈ ਕਰ ਨਹੀਂ ਸਕੀ, ਉਹਦਾ ਕੋਈ ਵਧੀਆ ਰੋਲ ਰਿਹਾ ਹੀ ਨਹੀਂ ਹੈ। ਸੋ ਉਹਦੇ ਨਾਲ ਚੱਲਦਾ ਰਹੂਗਾ। ਪਰ ਜੋ ਵੱਡੀ ਲੜਾਈ ਜਿਹੜੀ ਮੈਂ ਕਹੂੰਗਾ, ਵੱਡੀ ਲੜਾਈ ਸਾਡੀ ਸੈਂਟਰ ਦੇ ਨਾਲ, ਕਿਉਂਕਿ ਸੈਂਟਰ ਹੀ ਸਾਰਾ ਕੁਝ ਕਰਨਾ। ਸੈਂਟਰ ਨੂੰ ਜੇ ਅਸੀਂ ਦਬਾ ਲਿਆ ਤਾਂ ਥੱਲੇ ਵਾਲੀਆਂ ਸਰਕਾਰਾਂ, ਜਿਹੜੀਆਂ ਸਾਡੀਆਂ ਸੂਬੇ ਦੀਆਂ ਸਰਕਾਰਾਂ, ਇਹਨਾਂ ਨੂੰ ਦਬਾਉਣਾ ਤਾਂ ਬਹੁਤ ਸੌਖਾ ਹੁੰਦਾ। ਤਾਂ ਅਸੀਂ ਆਪਦੀਆਂ ਜਾਂ ਪੰਜਾਬ ਦੀਆਂ ਜਥੇਬੰਦੀਆਂ ਅਸੀਂ ਦਬਾ ਸਕਦੀਆਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਇਹਦਾ ਟੱਕਰ ਵੱਡੀ ਲੈ ਸਕਦੇ ਹੈਗੇ ਆ। ਪਰ ਜੋ ਵੱਡੀ ਇਸ ਕੇਂਦਰ ਦੀ ਸਰਕਾਰ ਹੈ, ਇਹਦੇ ਨਾਲ ਅਸੀਂ ਸਾਰਾ ਟੋਟਲੀ ਦੇਸ਼ ਦੇ ਕਿਸਾਨ, ਦੇਸ਼ ਦੇ ਮਜ਼ਦੂਰ, ਦੇਸ਼ ਦੇ ਛੋਟੇ ਦੁਕਾਨਦਾਰ ਜੋ ਸਾਰੇ ਅਸੀਂ ਰਲ ਕੇ ਜੇ ਕਰਾਂਗੇ ਫਿਰ ਉਹਨੂੰ ਪਾਸੇ ਕੀਤਾ ਜਾ ਸਕਦਾ। ਇਹ ਸਾਡੀ ਸਾਰਿਆਂ ਦੀ ਵੱਡੀ ਲੜਾਈ ਹੈਗੀ ਹੈ। ਸੋ ਮੈਂ ਤੁਹਾਡੇ ਜ਼ਰੀਏ ਇਹ ਬੇਨਤੀ ਕਰਦਾ ਸਾਰਿਆਂ ਨੂੰ ਕਿ ਤਹੱਈਆ ਕਰ ਲਓ, ਕਿਉਂਕਿ ਕਈ ਤਰ੍ਹਾਂ ਦੇ ਇਹ ਵਹਿਮ ਭਰਮ ਪਾ ਕੇ ਇਹ ਹਿੰਦੂਵਾਦ ਨੂੰ ਅੱਗੇ ਲਿਆ ਕੇ, ਕਿਉਂਕਿ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ, ਧਰਮ ਸਾਰੇ ਬਹੁਤ ਵਧੀਆ ਨੇ, ਹਿੰਦੂ ਧਰਮ ਆਪਦੇ ਵਾਸਤੇ ਵਧੀਆ ਸਤਿਕਾਰਯੋਗ ਹੈ, ਮੁਸਲਮਾਨ ਧਰਮ, ਪਰ ਇੱਕੋ ਹੀ ਧਰਮ ਨੂੰ ਪ੍ਰਮੋਟ ਕਰਕੇ ਵੱਡਾ ਪੈਸਾ ਲਾ ਕੇ ਵੱਡੇ ਵੱਡੇ ਮੰਦਿਰ ਬਣਾ ਦੇ ਨੇ। ਕਿਉਂਕਿ ਕਦੇ ਕਿਸੇ ਵੀ ਸਾਡੇ ਇਹਨਾਂ ਲੋਕਾਂ ਨੇ ਜੋ ਸਾਡੇ ਦੇਵੀ ਦੇਵਤੇ ਹੈ ਜਾਂ ਸਾਡੇ ਗੁਰੂ, ਇਹਨਾਂ ਨੇ ਕਦੇ ਨਹੀਂ ਕਿਹਾ ਕਿ ਸਾਡੇ ਤੇ ਵੱਡਾ ਪੈਸਾ ਸਾਨੂੰ ਦਿਖਾਉਣ ਵਾਸਤੇ ਵੱਡਾ ਪੈਸਾ ਲਾ ਦਿਓ। ਉਹ ਤਾਂ ਮੂਰਤੀ ਪੂਜਾ ਦੇ ਵੀ ਵਿਰੁੱਧ ਰਹੇ ਨੇ। ਉਹ ਤਾਂ ਕਹਿੰਦੇ ਲੋਕਾਂ 'ਚ ਜੋ ਆਮ ਲੋਕ ਹੈ, ਗਰੀਬ ਲੋਕ ਹੈਗੇ, ਉਹ ਸੁਖਾਲੇ ਰਹਿਣੇ ਚਾਹੀਦੇ, ਜੋ ਉਹਨਾਂ ਦੇਸ਼ ਵਿੱਚ ਵਸਦੇ ਲੋਕ ਸੁਖਾਲੇ ਹੋਣੇ ਚਾਹੀਦੇ ਹਨ, ਨਾ ਕਿ ਸਾਨੂੰ ਸਾਡੇ ਵੱਡੀਆਂ ਮੂਰਤੀਆਂ ਬਣਾ ਕੇ। ਸੋ ਇਹ ਕਈ ਤਰ੍ਹਾਂ ਦੇ ਕਰ ਰਹੇ ਨੇ।
ਪ੍ਰਧਾਨ ਜੀ, ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਪਿਛਲੇ ਸਮੇਂ ਦੇ ਵਿੱਚ ਆਪਾਂ ਵੀ ਦੇਖਿਆ ਹੈ ਕਿ ਗੱਠਜੋੜ ਉਹਨਾਂ ਦਾ ਹੋਣ ਜਾ ਰਿਹਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਪਰ ਹੁਣ ਉਹਨਾਂ ਨੇ ਸਿੱਧੇ ਤੌਰ ਤੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਸਾਡੀ ਪਹਿਲ ਤੇ ਕਿਸਾਨ ਨੇ, ਜਾਂ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਹੈ, ਇਸ ਕਰਕੇ ਅਸੀਂ ਹੁਣ ਗੱਠਜੋੜ ਨਹੀਂ ਕਰਾਂਗੇ। ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਚੱਲੋਗੇ?
ਦੇਖੋ, ਅਸੀਂ ਹੱਕ 'ਚ, ਇਸ ਤਾਂ ਮੈਂ ਪਹਿਲਾਂ ਕਹਿ ਤਾ ਵੀ ਅਸੀਂ ਕਿਸੇ ਦੇ ਹੱਕ 'ਚ ਨਹੀਂ ਆ। ਅਸੀਂ ਜੇ ਬੀਜੇਪੀ ਦਾ ਵਿਰੋਧ ਕਰਦੇ ਤਾਂ ਮਤਲਬ ਇਹ ਨਹੀਂ ਹੈ ਵੀ ਅਸੀਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਜਾਂ ਆਪ ਦੀ ਅਸੀਂ ਮਦਦ ਕਰਦੇ ਹਾਂ, ਅਸੀਂ ਉਹ ਨਹੀਂ ਹੈ। ਜੋ ਹੁਣ ਤਾਈਆਂ ਉਹਨਾਂ ਦੀਆਂ ਸਰਕਾਰਾਂ ਵਿੱਚ ਰਹੀਆਂ, ਅਕਾਲੀ ਦਲ 'ਚ ਰਹੀਆਂ, ਜੋ ਕਾਂਗਰਸ 'ਚ ਰਹੀਆਂ, ਜੋ ਆਪ 'ਚ ਰਹੀਆਂ, ਉਹ ਸਾਰੀਆਂ ਅਸੀਂ ਉਹ ਤਾਂ ਅਸੀਂ ਕਰਦੇ ਰਹਿਣਾ ਹੈਗਾ, ਕਿਉਂਕਿ ਸਾਡਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਹੈ। ਕਿ ਸਾਡਾ ਤਾਂ ਮਤਲਬ ਕਿਸਾਨੀ ਦੇ ਨਾਲ ਹੈ, ਮਜ਼ਦੂਰਾਂ ਦੇ ਨਾਲ, ਉਹਨਾਂ ਦੇ ਜੋ ਕੰਮ ਹੈਗੇ ਆ ਜਾਂ ਉਹਨਾਂ ਜੋ ਵਧੀਕੀਆਂ ਹੁੰਦੀਆਂ, ਜੋ ਕੰਮ ਨਹੀਂ ਹੁੰਦੇ, ਸਾਡਾ ਉਹਨਾਂ ਨਾਲ ਮਤਲਬ ਹੈ, ਨਾ ਕਿ ਸਾਡਾ ਸਰਕਾਰਾਂ ਨਾਲ ਕੋਈ ਮਤਲਬ। ਅਸੀਂ ਉਹਨਾਂ ਦੇ ਹੱਕ 'ਚ ਚੱਲਣਾ ਹੈਗਾ। ਹਾਂ, ਇਹ ਵਧੀਆ ਕੀਤਾ ਹੈਗਾ ਉਹਨਾਂ ਨੇ, ਉਹਦੇ ਨਾਲ ਉਹਨਾਂ ਨੇ ਨਹੀਂ ਕੀਤਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਦੇਸ਼ ਦੇ ਵਿੱਚ ਵਿਰੋਧ ਹੋਣਾ ਹੀ ਹੋਣਾ ਇਲੈਕਸ਼ਨ ਦੇ ਵਿੱਚ। ਸੋ ਚੰਗਾ ਹੈ ਉਹ ਨਹੀਂ ਕੀਤਾ ਕਿ ਚਲੋ ਸੋਚ ਕੇ ਇਸ ਗੱਲ ਨੂੰ, ਠੀਕ ਹੈ।
ਵਿਰੋਧ ਕਿਸ ਤਰੀਕੇ ਦਾ ਹੋਊਗਾ? ਜਿਵੇਂ ਹੁਣ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਬਠਿੰਡੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੁਝ ਲੋਕਾਂ ਦੇ ਸਾਹਮਣੇ ਜਿਹੜੇ ਕਾਲੇ ਝੰਡੇ ਲੈ ਕੇ ਕਿਸਾਨ ਉਤਰੇ ਸੜਕਾਂ।
ਦੇਖੋ, ਵਿਰੋਧ ਤਾਂ ਸਾਡਾ ਐਸਕੇਐਮ ਵੱਲੋਂ ਤਾਂ ਹੋ ਹੀ ਗਿਆ ਵੀ ਅਸੀਂ ਇਹਦਾ ਇਹਦਾ ਵਿਰੋਧ ਕਰਨਾ ਹੈਗਾ। ਵਿਰੋਧ ਕਿਸ ਤਰ੍ਹਾਂ ਕਰਨਾ ਹੈ? ਤੀਹ ਤਰੀਕ ਨੂੰ ਹਰਿਆਣਾ 'ਚ ਮੀਟਿੰਗ ਰੱਖੀ ਹੋਈ ਹੈ ਜਨਰਲ ਬੋਡੀ ਦੀ, ਸਾਡੀ ਸਾਡੇ ਐਸਕੇਐਮ ਦੀ ਮੀਟਿੰਗ ਰੱਖੀ ਹੈ, ਉੱਥੇ ਵੀ ਵੱਡਾ ਫੈਸਲਾ।
ਫਰੀਦਕੋਟ 'ਚ ਕਰੋਗੇ ਫਿਰ ਪੂਰਾ?
ਅੱਜ ਹਾਂ, ਜੇ ਜੋ ਹੁਕਮ ਆਉਂਦਾ ਉਹ ਕਰਾਂਗੇ, ਕਿਉਂਕਿ ਇਸ ਤੋਂ ਉਂਝ ਵੀ ਕਰਾਂਗੇ। ਦੇਖੋ, ਮੈਂ ਬੋਲ ਰਿਹਾ ਹਾਂ ਕਿਉਂਕਿ ਜਿਹੜਾ ਪਤਾ ਹੀ ਹੈ, ਜੇ ਚਾਹੇ ਫਰੀਦਕੋਟ ਹੋ ਜੇ, ਚਾਹੇ ਸਾਰਾ ਪੰਜਾਬ ਹੋ ਜੇ, ਚਾਹੇ ਸਾਰਾ ਦੇਸ਼ ਹੋ ਜੇ, ਤਾਂ ਸਾਰੇ ਦੇਸ਼ ਦੇ ਵਿੱਚ ਹੀ ਅਸੀਂ ਖਤਮ ਕਰਾਂਗੇ। ਚਾਹੇ ਕਿ ਵੱਡਾ ਇਹਨਾਂ ਨੂੰ ਇਹ ਨਹੀਂ ਹੁੰਦਾ, ਪੰਜਾਬ ਦੇ ਵਿੱਚ ਥੋੜੀਆਂ ਸੀਟਾਂ ਹੈਗੀਆਂ, ਪਰ ਕਿਉਂਕਿ ਜੇ ਅਸੀਂ ਵੱਡੀ ਮੂਵਮੈਂਟ, ਵੱਡਾ ਇੱਕ ਸਿਸਟਮ ਪੰਜਾਬ ਤੋਂ ਚਲਾ ਦਿਆਂਗੇ ਨਾ, ਤਾਂ ਉਹਨੂੰ ਦੇਖ ਕੇ ਸਾਰਾ ਦੇਸ਼ ਚੱਲਦਾ ਕਿ ਜਿਸ ਤਰ੍ਹਾਂ ਸੰਘਰਸ਼ ਚੱਲਿਆ।
ਐਸਕੇਐਮ ਲਾਵੇਗੀ ਬੋਰਡ ਨੋ ਐਂਟਰੀ ਦੇ, ਕਿਉਂਕਿ ਜਿਹੜਾ ਐਸਕੇਐਮ ਗੈਰ ਰਾਜਨੀਤਿਕ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਤਾਂ ਜਿਹੜੇ ਬੋਰਡ ਲਗਾਏ ਜਾਣਗੇ ਪਿੰਡਾਂ ਦੇ ਵਿੱਚ।
ਦੇਖੋ, ਮੈਂ ਅੱਗੇ ਅੱਗੇ ਬੇਨਤੀ ਕੀਤੀ ਹੈ, ਸਾਡੀ ਮੀਟਿੰਗ ਹੋਣੀ ਹੈ ਵੱਡੀ ਜਨਰਲ ਬੋਡੀ ਦੀ ਸਾਰੇ ਦੇਸ਼ ਦੀ, ਉਸ ਮੁਤਾਬਕ ਜਿਸ ਤਰ੍ਹਾਂ ਫੈਸਲਾ ਹੁੰਦਾ, ਉਸ ਤੋਂ ਬਾਅਦ ਸਾਡੀ ਪੰਜਾਬ ਦੀ ਮੀਟਿੰਗ ਹੋਵੇਗੀ, ਜਿਸ ਤਰ੍ਹਾਂ ਐਸਕੇਐਮ ਟੋਟਲੀ ਦਾ ਸਾਡਾ ਜਾਂ ਪੰਜਾਬ ਪੰਜਾਬ ਬਾਡੀ ਦਾ ਫੈਸਲਾ ਹੋਵੇਗਾ, ਉਹ ਸਾਰਾ ਅਸੀਂ ਲਾਗੂ ਕਰਾਂਗੇ।
Thank you very much. ਤਾਂ ਇਹ ਸਨ ਐਸਕੇਐਮ ਦੇ ਆਗੂ ਬਿੰਦਰ ਗੋਲੇਵਾਲਾ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸੇ ਦੇ ਹੱਕ 'ਚ ਨਹੀਂ ਚੱਲਾਂਗੇ, ਕਿਸੇ ਸਿਆਸੀ ਪਾਰਟੀ ਦੇ ਖਿਲਾਫ ਨਹੀਂ ਚੱਲਾਂਗੇ ਤੇ ਅਸੀਂ ਵਿਰੋਧ ਕਰਾਂਗੇ ਬਿਲਕੁਲ। ਉਹਨਾਂ ਨੂੰ ਸਵਾਲ ਉਹਨਾਂ ਦੇ ਸਾਹਮਣੇ ਰੱਖਾਂਗੇ ਜਿਨ੍ਹਾਂ ਨੇ ਅੱਜ ਤੱਕ ਜਿਹੜੀ ਕਿਸਾਨਾਂ ਦੀ ਕੋਈ ਵੀ ਜਿਹੜੇ ਮਸਲੇ ਹੱਲ ਨਹੀਂ ਕੀਤੇ, ਜੋ ਮੁੱਦੇ ਸੀ ਉਹਨਾਂ ਦੇ ਕਿਸਾਨਾਂ ਦੇ, ਜਾਂ ਜਿਹੜੀਆਂ ਮੰਨੀਆਂ ਮੰਗਾਂ ਸੀ ਉਹਨਾਂ ਦਾ ਹੱਲ ਨਹੀਂ ਕੀਤਾ, ਜਾਂ ਜਿਹੜੀਆਂ ਹੋਰ ਮੰਗਾਂ ਉਹਨਾਂ ਦਾ ਨਹੀਂ ਹੱਲ ਕੀਤਾ। ਤਾਂ ਉਸ ਨੂੰ ਲੈ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਵੀ ਸਾਡੀਆਂ ਹੋਣਗੀਆਂ, ਮੀਟਿੰਗਾਂ ਤੋਂ ਬਾਅਦ ਜੋ ਫੈਸਲੇ ਲਏ ਜਾਣਗੇ ਉਸੇ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਦੇ ਸਾਹਮਣੇ ਵੱਡੇ ਸਵਾਲ ਖੜੇ ਕਰੇ ਜਾਣਗੇ। ਤਾਂ ਹੋ ਸਕਦਾ ਪਿੰਡਾਂ ਦੇ ਵਿੱਚ ਜਿਹੜੇ ਬੋਰਡ ਵੀ ਇਹਨਾਂ ਵੱਲੋਂ ਲਗਾਏ ਜਾਣ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹਿੰਦੀ ਹੈ, ਜਿਹੜੇ ਚੋਣ ਪ੍ਰਚਾਰ ਕਰਨ ਆਉਣਗੇ ਆਗੂ ਤਾਂ ਉਹਨਾਂ ਨੂੰ ਕਿਸ ਤਰੀਕੇ ਦੇ ਸਵਾਲ ਹੋਣਗੇ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਦੇਣਗੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।